ਹਾਂਜੀ ਵੀਰ ਜੀ, ਸਤਿ ਸ੍ਰੀ ਅਕਾਲ ਸਾਰੇ ਵੀਰਾਂ ਨੂੰ। ਹੋਰ ਕੀ ਹਾਲ ਚਾਲ ਆ ਸਾਰੇ ਵੀਰਾਂ ਦੇ? ਠੀਕ ਠਾਕ ਹੋ ਸਾਰੇ? ਚੱਲਦਾ ਕੰਮ ਕਾਰ ਸਾਰਿਆਂ ਦਾ ਵਧੀਆ? ਪਰਮਾਤਮਾ ਏਦਾਂ ਹੀ ਚਲਾਈ ਰੱਖੇ ਸਾਰਿਆਂ ਦਾ। ਅੱਜ ਆ ਗਈ ਆ ਬਾਰਿਸ਼, ਚੰਗਾ ਮੀਂਹ ਪੈਣ ਡਿਆ ਠੁਕਵਾਂ। ਤੇ ਹੁਣ ਕੱਦ ਕੁੱਦ ਸੌਖੇ ਜਾਣਗੇ। ਚਲੋ ਮੱਕੀਆਂ ਵਾਲੇ ਵੀਰਾਂ ਲਈ ਜ਼ਰੂਰ ਔਖਾ ਵਾ, ਮੱਕੀਆਂ ਦਾ ਕੰਮ ਔਖਾ ਹੋ ਗਿਆ ਮੀਂਹ 'ਚ, ਕਿਉਂਕਿ ਮੱਕੀ ਨੂੰ ਮੀਂਹ ਚਾਹੀਦਾ ਹੀ ਨਹੀਂਗਾ। ਝੋਨਾ ਲਾਉਣਾ ਸੌਖਾ ਹੋ ਗਿਆ। ਆਪਣੇ ਵੀ ਲੱਦੀ ਖੜੀ ਆ ਟਰਾਲੀ ਹਲੇ ਇੱਕ ਇੱਧਰ ਆ, ਵੱਡੀ ਟਰਾਲੀ ਭਰੀ ਪਈ ਆ। ਇਹ ਦੇਖਦੇ ਆ ਕਦੋਂ ਜਾਂਦੀ ਆ ਮੰਡੀ, ਕੀ ਹੁੰਦਾ। ਤੇ ਬਾਰਿਸ਼ ਵੀ ਜ਼ਰੂਰੀ ਆ ਕਿਉਂਕਿ ਗਰਮੀ ਨੇ ਬਹੁਤ ਤਸੱਲੀ ਕਰਾਈ ਸੀ। ਅੱਜ ਮੀਂਹ ਬਾਰਿਸ਼ ਹੋ ਰਹੀ ਚੰਗੀ। ਬਾਕੀ ਦੇਖੋ ਪਰਮਾਤਮਾ ਚੰਗਾ ਕਰੂ ਸਾਰਿਆਂ ਲਈ, ਮਾੜਾ ਤਾਂ ਕਰਦਾ ਨਹੀਂ ਕਿਸੇ ਲਈ। ਬੱਦਲ ਬਹੁਤ ਜ਼ਿਆਦਾ ਪਰ ਕੱਦ ਕਰਾਂਗੇ ਜਿੰਨਾ ਹੋਊਗਾ। ਲਓ ਜੀ ਵੀਰ ਜੀ, ਪਹਿਲਾ ਮੀਂਹ ਆਪਣਾ, ਗਰਮੀਆਂ ਦਾ ਪਹਿਲਾ ਮੀਂਹ ਸੀਜ਼ਨ ਦਾ। ਐ ਤਸੱਲੀਆਂ ਕਰਾਈਆਂ ਹੋਈਆਂ, ਤਸੱਲੀਆਂ। ਪੂਰਾ ਜ਼ਬਰਦਸਤ ਮੀਂਹ ਪੈਣ ਡਿਆ ਵੀਰ ਜੀ। ਬੜੇ ਦਿਨ ਹੋ ਗਏ ਉਡੀਕਦੇ ਨੂੰ ਮੀਂਹ ਨੂੰ, ਅੱਜ ਆਇਆ। ਟਰੈਕਟਰ ਉਹ ਵੀ ਕਰਦੀ ਐ, ਇਹਨੂੰ ਵੀ ਧੋ ਲੈਂਦੀ ਐ ਉਹਨੂੰ। ਹੈਂ? ਧੋ ਲੈਂਦੀ ਏ। ਆ ਉਹਦੇ ਕੋਲ ਡੈਕਾ ਢੱਕਣ ਬੰਦ ਆ, ਕੋਈ ਨਹੀਂ ਉਹਨੂੰ। ਉਹ ਇਹ 'ਚ ਨਹੀਂ ਪਾਣੀ ਪੀਂਦਾ, ਨਹੀਂ ਪੈਣਾ ਪਾਣੀ ਇਹ 'ਚ ਯਾਰ। ਆਹ ਟਰਾਲੀ ਲੱਦੀ ਖੜੀ ਆ ਮੱਕੀ ਦੀ, ਹੁਣ ਬਾਅਦ ਚੋਂ ਲਾਵਾਂਗੇ। ਆਹ ਰੀਪਰ ਲਿਆ ਜੀ ਆਪਾਂ ਐਤਕੀ ਨਵਾਂ। ਤੇ ਮੱਕੀ ਟਰਾਲੀ ਭਰੀ ਪਈ ਆ, ਹੁਣ ਮੀਂਹ ਹਟੂਗਾ ਤੇ ਫਿਰ ਦੇਖਦੇ ਆ, ਮਿੱਲ ਘੱਲਾਂਗੇ ਸਿੱਧੀ। ਬਹੁਤ ਜ਼ਿਆਦਾ ਮੀਂਹ ਆ ਵੀਰ ਜੀ, ਬਹੁਤ ਪੂਰਾ ਤਸੱਲੀ ਵਾਲਾ ਮੀਂਹ ਅੱਜ ਉਡੀਕਣ ਦੇ, ਅੱਜ ਆ ਹੀ ਗਿਆ ਮੀਂਹ ਪੂਰਾ।
ਲਵਾਉਣਗੇ ਅੱਜ।
ਲਵਾ ਲਾਂਗੇ, ਕੱਲ੍ਹ ਨੂੰ ਲਵਾਣੇ। ਸੁੱਕੀ ਮੱਕੀ ਨੂੰ ਕੀ ਹੁੰਦਾ ਯਾਰ?
ਕੱਲ੍ਹ ਨੂੰ ਲਵਾਉਣਗੇ, ਸ਼ੈੱਡ ਥੱਲੇ ਖੜੀ ਆ ਕੋਈ।
ਮੱਕੀ ਬਹੁਤ ਸੁੱਕੀ ਆ। ਨਹਾ ਲਾ, ਹੋਰ ਕੀ, ਨਹਾ ਲਾ, ਇਹਨੂੰ ਕੀ ਆ, ਨਹਾ ਹੁਣ। ਆਇਆ ਮੀਂਹ 'ਚ ਨਹਾਓ ਆਰਾਮ ਨਾਲ। ਬਹੁਤ ਵਧੀਆ ਮੀਂਹ। ਬਹੁਤ ਵਧੀਆ ਕਿ ਜ਼ਬਰਦਸਤ ਬਾਰਿਸ਼, ਜ਼ਬਰਦਸਤ ਬਾਰਿਸ਼ ਹੋ ਰਹੀ ਹੈ, ਹਨਾ? ਉਹ ਕਰੀ ਜਾ ਕੱਦ ਜਿੰਨਾ ਮਰਜ਼ੀ ਐ ਭਰਤ। ਬਾ ਹੁਣ ਇਹ ਮੀਂਹ ਦਾ ਇੰਤਜ਼ਾਰ ਸੀ, ਜਿੰਨਾ ਮਰਜ਼ੀ ਕਰੀਓ ਕੱਦ। ਹੁਣ ਲੱਗਾਂਗੇ ਕਰਨ ਕੱਦ। ਇੱਕ ਉਹ ਟੀਨ ਟੁੱਟ ਗਈ ਉੱਥੋਂ, ਉਹ ਵੀ ਸਹੀ ਕਰਾਉਣੀ, ਉਹ ਛੇਕ ਹੋ ਗਿਆ ਟੀਨ 'ਚ, ਪਤਾ ਨਹੀਂ ਵੱਟਾ ਵੱਜਾ ਕੀ ਹੋਇਆ।
ਲਓ ਜੀ ਵੀਰ ਜੀ, ਕਰਤੀ ਅੱਜ ਜਲ ਥਲ ਰੱਬ ਨੇ। ਆਹ ਖੱਤੇ ਸਾਰੇ ਸੁੱਕੇ ਪਏ ਸੀ ਐ ਨਾਲ, ਹੁਣ ਇਹਨਾਂ 'ਚ ਪਾਣੀ ਪਾਣੀ ਕਰਤਾ ਕੱਦ ਵਾਲਾ ਰੱਬ ਨੇ। ਵਾਧੂ ਮੀਂਹ ਪਾ ਤਾ। ਉਹ ਮੀਂਹ ਪੈ ਗਿਆ। ਹੁਣ ਕਰਦੇ ਆ ਕੱਦ ਮੀਂਹ 'ਚ, ਨੱਪਦੇ ਆ ਟਾਂਡੇ ਟੂੰਡੇ ਥੱਲੇ, ਫੇਰ ਕੰਮ ਚੱਲੂ ਵਧੀਆ। ਨੱਪਦੇ ਆ ਟਾਂਡੇ ਟੂੰਡੇ, ਕਰਦੇ ਆ ਕੱਦ ਹੁਣ। ਮੀਂਹ ਨੇ ਤਾਂ ਆਪਣਾ ਕੰਮ ਕਰਤਾ। ਲਓ ਤੇਲ ਪਵਾਈਏ। ਲਓ ਟਰਬੋ 'ਚ ਤੇਲ ਪਵਾ ਲਈਏ। ਤੇਲ ਪਵਾਈਏ ਪਹਿਲੋਂ, ਫੇਰ ਕਰਦੇ ਆ। ਪੰਪ ਤੇ ਟਰਾਲੀ ਖੜ੍ਹੀ ਇੱਕ ਮੱਕੀ ਦੀ, ਦੋ ਟਰਾਲੀਆਂ ਖੜ੍ਹੀਆਂ। ਲਓ ਬਾਈ ਜੀ, ਕੱਦ ਹੀ ਕੱਦ ਕਰਤਾ। ਨੱਪਦੇ ਇੱਕ ਵਾਰੀ ਟਾਂਡੇ, ਫੇਰ ਦੁਬਾਰਾ ਕਰਾਂਗੇ। ਲਓ ਕੱਢੀਏ ਬਾਹਰ, ਇਹ ਹੁਣ ਦੇਖਦੇ ਕੀ ਬਣਦਾ। ਲਓ ਵੀਰ ਜੀ, ਪਹੁੰਚੇ ਪਏ ਮੰਡੀ। ਟਰਾਲੀ ਆਪਣੀ ਵੱਢੀ ਕੱਲ੍ਹ ਦੀ, ਕੁਝ ਪਰਸੋਂ ਦੀ ਵੱਢੀ, ਕੁਝ ਕੱਲ੍ਹ ਦੀ। ਮੀਂਹ ਤੋਂ ਪਹਿਲਾਂ ਪਹਿਲਾਂ ਵੱਢੀ ਗਈ ਸੀ, ਮੁੜ ਕੇ ਮੀਂਹ ਬਹੁਤ ਆ ਗਿਆ। ਹੁਣ ਲਾਹੁਣ ਆਏ ਆ ਮੰਡੀ 'ਚ। ਇੱਧਰ ਇਕੱਠੀ ਕਰੀ ਜਾਂਦੇ ਮੱਕੀ, ਪੈਕ ਕਰ ਕਰ ਕੇ। ਉੱਦਾਂ ਮੀਂਹ ਪਿਆ ਤੇ ਦਿਨ ਬਹੁਤ ਵਟਵਾਂ ਅੱਜ ਵੀ। ਇਹ ਬੱਦਲ ਜਿਹਾ ਹੀ ਆ, ਵਿੱਚ ਹੁਮਸ ਜਿਹੀ ਬਣੀ ਪਈ ਆ।
ਸੱਤ ਫੜੀਂ ਮਾੜਾ, ਅੱਗੇ ਕਰੀਏ। ਉਹ ਦੇਖ ਲਾ, ਉੱਥੇ ਢੇਰੀ ਤੋਂ ਉੱਤੋਂ ਨਿਕਲਦਾ ਈ ਨਹੀਂ।
ਹਾਂ।
ਸਲਿੱਪਾਂ ਈ ਮਾਰੀ ਜਾਂਦਾ ਸੀ।
ਹਾਂ।
ਇਹ ਭਰਾਵਾ ਖਿੱਚ ਲਿਆਂਦਾ ਉਦਾਂ ਈ। ਛੋਟਾ ਬੱਚੀ ਹੈ ਨਾ।
ਟਰਾਲੀ ਵੱਡੀ ਆ।
ਟਰਾਲੀ ਤੇ ਵੱਡੀ ਆਈ ਆ। ਕੰਮ ਚੱਲਣ ਡਿਆ ਮੰਡੀ 'ਚ ਜੋਰਾਂ ਨਾਲ। ਕੋਈ ਖਿਲਾਰੀ ਜਾਂਦਾ, ਕੋਈ ਇਕੱਠੀ ਕਰੀ ਜਾਂਦਾ। ਐ ਫੁੱਲ ਹੋਈ ਮੰਡੀ ਮੱਕੀ ਨਾਲ ਫੁੱਲ। ਆਪਾਂ ਤਾਂ ਬਸ ਏਦਾਂ ਈ ਵੱਡੇ ਕੰਡੇ ਤੇ ਚੜ੍ਹਾ ਕੇ ਤੇ ਏਦਾਂ ਲਾਹ ਆਣੀ ਬਸ, ਆਪਣਾ ਹੋਰ ਕੋਈ ਕੰਮ ਨਹੀਂਗਾ। ਏਦਾਂ ਈ ਰੇਟ ਕਰਕੇ ਵੱਡੇ ਕੰਡੇ ਤੇ ਕਰਕੇ ਤੇ ਖਾਲੀ ਟਰਾਲੀ ਤਾਂ ਆਣੀ ਬਸ, ਆਪਣਾ ਇੰਨਾ ਈ ਕੰਮ ਆ।